ਹੋਰ ਕੰਮ ਸਾਰੇ ਹੀ ਹੋਣ ਵਾਲੇ, ਜਿਹੜੇ ਹੋਣ ਵਾਲੇ ਤਾਂ ਨਿਗਾਹ 'ਚ ਆਪਣੇ ਹਨਾ, ਵਾਅਦਾ ਨਹੀਂ ਕਰਨਾ, ਵਾਅਦਿਆਂ ਤੋਂ ਲੋਕ ਅੱਕੇ ਬਹੁਤ ਪਏ ਆ ਇਸ ਕੰਮ ਤੇ।
ਜੀ। ਬਿਲਕੁਲ ਬਿਲਕੁਲ।
ਪਹਿਲਾਂ ਆਪਾਂ ਤਾਂ ਲੱਗੇ ਆ ਵੀ ਜਵਾਕ ਬਚਣ ਕਿਸ ਹਿਸਾਬ ਨਾਲ, ਜੇ ਉਹ ਭੈਣੇ ਨਾਲੀ ਬਣਾਤੀ ਜਾਂ ਖਾਲਾ ਬਣਾਤਾ, ਉਹ ਚੀਜ਼ ਜਵਾਕ ਹੀ ਡਿੱਕੀ ਕੇ ਨਸ਼ਾ ਖਾ ਕੇ ਉਹ 'ਚ ਹੱਲ ਹੱਲ ਵੀ ਕੀ ਹੈ ਨਾ।
ਜੀ। ਬਿਲਕੁਲ ਬਿਲਕੁਲ। ਸਾਰੇ ਪਿੰਡ ਤੇ ਮਤਲਬ ਕਿ
ਮਾਨ ਸਾਹਿਬ ਇੰਨਾ ਪਰਿਵਾਰ ਤਾਂ ਇੰਨਾ ਦੁਖੀ ਆ ਨਾ ਵਿੱਚ, ਜਾਣੀ ਦੱਸਣ ਯੋਗ ਨਹੀਂ ਹੈਗੇ।
ਜੀ
ਬੁੜੀਆਂ ਇੰਨੀਆਂ ਆ ਕੇ ਤਾਹਾਂ ਮਾਰਦੇ ਆ, ਗੱਲ ਛੱਡ ਦਿਓ।
ਜੀ
ਛੋਟੇ ਛੋਟੇ ਬੱਚੇ ਨਾਲ ਲੈ ਕੇ ਜੋ ਗੱਡੀ ਪਿੰਡ ਲੈ ਕੇ ਨਿਕਲਦਾ, ਮੈਂ ਪਿੰਡ ਜਾਂਦਾ ਤੇ ਗੱਡੀ ਮੂਹਰੇ ਹੋ ਕੇ ਬੁੜੀਆਂ ਆਪ ਰੋਕਦੀਆਂ ਵੀ ਸਾਡਾ ਪੋਤਾ ਜਵਾਕ ਖਰਾਬ ਹੋ ਗਿਆ, ਸਾਡਾ ਰੁਲ ਗਿਆ, ਘਰ ਜਮਾਂ ਹੀ ਖਰਾਬ ਹੋ ਗਿਆ।
ਜੀ ਜੀ। ਪਹਿਲਾਂ ਆਪਾਂ ਜਵਾਨੀ ਬਚਾਉਣੀ ਆ, ਜੇ ਜਵਾਨੀ ਬਚੂ ਤਾਂ ਕੰਮ ਤਾਂ ਉਹ ਜਵਾਨ ਆਪ ਹੀ ਕਰ ਲੈਣਗੇ ਜੀ। ਹੁਣ ਮੰਨ ਲਓ ਆਪਾਂ ਕਿਸੇ ਦੇ ਕੋਈ ਕਹਿੰਦਾ ਵੀ ਆਪਣੀ ਇੱਥੇ ਗਲੀ ਪੱਕੀ ਕਰਵਾ ਦਿਓ, ਸਾਡੇ ਘਰ ਦਾ ਕੰਮ ਕਰਵਾ ਦਿਓ, ਜਦੋਂ ਉਹਨਾਂ ਦਾ ਬੱਚਾ ਆਪ ਕੰਮ ਕਰਨ ਵਾਲਾ ਕਾਬਲ ਹੋ ਗਏ ਤਾਂ ਆਪਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ, ਉਹ ਆਪ ਹੀ ਕਰ ਲੈਣਗੇ।
ਹੂੰ ਆਟੋਮੈਟਿਕ ਕੋਈ ਲੋੜ ਨਹੀਂ ਪੈਂਦੀ।
ਕਿ ਆਪਾਂ ਦੇਖਿਆ ਵੀ ਹਰ ਪਿੰਡ ਦੇ ਵਿੱਚ ਪੰਚਾਇਤ ਬਣੀ ਹੈ, ਇੱਕ ਨਵੀਂ ਪੰਚਾਇਤ ਬਣੀ ਹੈ, ਸਹੁੰ ਚੁੱਕ ਸਮਾਗਮ ਹੋਇਆ ਅੱਠ ਨਵੰਬਰ ਨੂੰ। ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਆਪਣੇ ਪਿੰਡ ਦੇ Sarpanch ਸਾਹਿਬ ਵੱਲੋਂ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਪਿੰਡ ਦੀ ਅਪਡੇਟ ਲਿਆ ਕਰਾਂਗੇ ਕੀ ਕੀ ਕੀਤਾ। ਪਹਿਲੀ ਗੱਲ ਇਹਨਾਂ ਨੂੰ ਪੁੱਛਾਂ ਵੀ ਕੀ ਕਰਨਾ ਚਾਹੁੰਦੇ ਆ। ਸਭ ਤੋਂ ਪਹਿਲਾਂ Sarpanch ਸਾਹਿਬ, ਅੱਠ ਨਵੰਬਰ ਤੋਂ ਬਾਅਦ ਤੁਸੀਂ ਕਿਹੜੇ ਕਿਹੜੇ ਕਾਰਜ ਸ਼ੁਰੂ ਕੀਤੇ ਆ?
ਪਹਿਲਾਂ ਤਾਂ ਮਾਨ ਸਾਹਿਬ ਤੁਹਾਡਾ ਧੰਨਵਾਦ ਤੁਹਾਡੇ ਚੈਨਲ ਦਾ ਜਿਹੜਾ ਇੱਥੋਂ ਤਾਈਂ ਪਹੁੰਚੇ ਹੋ ਨਾ।
ਜੀ ਜੀ
ਤੇ ਬਾਕੀ ਉਦੋਂ ਮਗਰੋਂ ਪਹਿਲਾਂ ਜੇ ਸ਼ੁਰੂ ਕੋਈ ਵੀ ਨਹੀਂ ਕਰਦਾ ਕਿ ਮੈਂਬਰਾਂ ਦੀ ਸਹੁੰ ਲੇਟ ਸੀ।
ਜੀ।
ਉਦੋਂ ਪਹਿਲਾਂ ਕਦਾ ਸਕੂਲ ਕੋਲੇ ਸੀ ਆਪਣੇ, ਬਹੁਤ ਤੰਗ ਕਰਦੇ ਸੀ ਜਵਾਕ, ਕੁੜੀਆਂ ਕੜੀਆਂ ਨੂੰ ਬੋਲਦੇ ਸੀ, ਬੁਰਾ ਭਲਾ ਕੋ ਕਰਦੇ ਸੀ।
ਠੀਕ ਹੈ। ਸਕੂਲ ਦੇ ਮੂਹਰੇ ਉੱਥੇ ਹਾਂ ਛੁੱਟੀ ਟਾਈਮ ਜਾਂਦੇ ਸੀ।
ਉਹ ਚੀਜ਼ 'ਤੇ ਆਪਾਂ ਕੰਟਰੋਲ ਕੀਤਾ ਪਿੰਡ ਤੌਰ 'ਤੇ, ਛੁੱਟੀ ਟਾਈਮ ਜਾਂਦੇ ਸੀ, ਉਹ ਚੀਜ਼ 'ਤੇ ਬਹੁਤ ਕੰਟਰੋਲ ਕੀਤਾ। ਅਤੇ ਬਾਕੀ ਨਸ਼ੇ ਦੀ ਮੁਹਿੰਮ ਤੁਹਾਡੇ ਸਾਹਮਣੇ ਚੱਲੀ ਜਾਂਦੀ ਹੈ।
ਠੀਕ ਹੈ ਜੀ।
ਨਸ਼ੇ ਦਾ ਪੂਰਾ ਜ਼ੋਰ ਲੱਗਿਆ ਵਾ ਆਪਣਾ ਇਸ ਕੰਮ ਦਾ ਕਿ ਉਹ ਜਵਾਕ ਬਚਣ ਇਸ ਕੰਮ ਤੋਂ।
ਜੀ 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 ਜੀ।
ਇੱਕ ਘਰ ਨਾਲ ਦਸ ਘਰ ਖਰਾਬ ਹੁੰਦੇ ਆ ਇਹ, ਦੋ ਚੌਂ ਘਰਾਂ ਦਾ ਨਾਲ ਸਮਾਨ ਵੀ ਚੋਰੀ ਕਰਕੇ ਵੇਚਦੇ ਆ ਅਤੇ ਉਹਦੇ ਨਾਲ ਸਾਰਾ ਕੁਛ ਹੀ ਰੁਲਦਾ ਨਾਲ।
ਬਿਲਕੁਲ ਬਿਲਕੁਲ। ਜੇ ਇੱਕ ਬਿਲਕੁਲ ਜੀ ਜੀ
ਉਹ ਚੀਜ਼ ਬਚਾਉਣ 'ਤੇ ਹੋਵੇ, ਜਵਾਨੀ ਜੇ ਬਚ ਜੇ, ਇਸ ਕੰਮ ਤੋਂ ਪਿੱਛੇ ਹਟ ਜੇ, ਤੇ ਉਹ 'ਚ ਆਪਣਾ ਫੁੱਲ ਜ਼ੋਰ ਹੈ।
ਜੀ।
ਪਿੰਡ ਦੇ ਵੀ ਸਹਿਯੋਗ ਬਹੁਤ ਦਿੰਦੇ ਆਪਣਾ ਨਾਲ, ਸਾਰਾ ਪਿੰਡ ਹੀ ਇਸ 'ਚ ਤੁਰਿਆ ਵਾ ਨਾਲ।
ਬਿਲਕੁਲ ਬਿਲਕੁਲ। ਹੋਰ ਕਿਹੜੇ ਕਿਹੜੇ ਕਰੋਗੇ ਤੁਸੀਂ?
ਹੋਰ ਕੰਮ ਸਾਰੇ ਹੀ ਹੋਣ ਵਾਲੇ, ਜਿਹੜੇ ਹੋਣ ਵਾਲੇ ਤਾਂ ਨਿਗਾਹ 'ਚ ਆਪਣੇ ਹਨਾ, ਵਾਅਦਾ ਨਹੀਂ ਕਰਨਾ, ਵਾਅਦਿਆਂ ਤੋਂ ਲੋਕ ਅੱਕੇ ਬਹੁਤ ਪਏ ਆ ਇਸ ਕੰਮ 'ਤੇ।
ਜੀ। ਬਿਲਕੁਲ ਬਿਲਕੁਲ।
ਪਹਿਲਾਂ ਆਪਾਂ ਤਾਂ ਲੱਗੇ ਆ ਵੀ ਜਵਾਕ ਬਚਣ ਕਿਸ ਹਿਸਾਬ ਨਾਲ, ਜੇ ਉਹ ਭੈਣੇ ਨਾਲੀ ਬਣਾਤੀ ਜਾਂ ਖਾਲਾ ਬਣਾਤਾ, ਉਹ ਚੀਜ਼ ਜਵਾਕ ਹੀ ਡਿੱਕੀ ਕੇ ਨਸ਼ਾ ਖਾ ਕੇ ਉਹ 'ਚ ਹੱਲ ਹੱਲ ਵੀ ਕੀ ਹੈ ਨਾ।
ਜੀ। ਬਿਲਕੁਲ ਬਿਲਕੁਲ। ਜੇ ਆਪਾਂ ਪਿੰਡ ਦਾ
ਕੋਈ ਉਹ ਚੀਜ਼ ਨਹੀਂ, ਆਪਾਂ ਤਾਂ ਬਚਾਉਣ 'ਤੇ ਲੱਗਿਆ ਵੀ ਪਿੰਡ ਕਿਸ ਹਿਸਾਬ ਨਾਲ ਨਸ਼ੇ ਤੋਂ ਬਚੇ।
ਜੀ
ਤੇ ਕੋਈ ਨਹੀਂ, ਇਹ ਤਾਂ ਕੰਮ ਹੋ ਹੀ ਜਾਣੇ ਆ, ਪੰਜ ਸਾਲ ਆਪਾਂ ਇਸ ਕੋਰਸ 'ਤੇ ਲਾਉਣੇ ਆ ਟਿਕਾ ਕੇ।
ਜੀ
ਪਹਿਲਾਂ ਸਾਲ ਜਾਣੀ ਨਸ਼ੇ 'ਚ ਜ਼ਰੂਰ ਲਾਵਾਂਗੇ ਆਪਾਂ ਟਿਕਾ ਕੇ।
ਜੀ। ਪਿੰਡ ਦੇ ਕੰਮ ਤਾਂ ਬਾਕੀ ਜੇ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਬਾਅਦ ਦੇ ਵਿੱਚ ਆਉਂਦੇ ਨੇ।
ਨਹੀਂ ਚੱਲਣੇ ਉਹਦਾ।
ਜਦੋਂ ਆਪਾਂ ਮੰਨ ਕੇ ਚਲੋ ਆਪਾਂ ਇੱਕ ਨਾਲੇ ਨਾਲੀਆਂ ਬਣਾਤੀਆਂ, ਗਲੀਆਂ ਬਣਾਤੀਆਂ ਜਾਂ ਹੋਰ ਕੰਮ ਕਰਤਾ, ਤੇ ਉਹ ਉੱਥੇ ਜਿਹੜੇ ਵਸਿੰਦੇ ਆ ਉਹ ਤਕਲੀਫ 'ਚ ਪਰਿਵਾਰ, ਨਸ਼ੇ ਵਾਲਿਆਂ ਦੇ ਆਂਢ ਗੁਆਂਢ ਸਾਰੇ ਪਿੰਡ ਤੇ ਮਤਲਬ ਕਿ
ਹੂੰ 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 ਰੌਲਾ ਤਾਂ ਉਹੀ ਹੈ ਪਰਿਵਾਰ ਦਾ। ਮਾਨ ਸਾਹਿਬ ਇੰਨਾ ਪਰਿਵਾਰ ਤਾਂ ਇੰਨਾ ਦੁਖੀ ਆ ਨਾ ਵਿੱਚ, ਜਾਣੀ ਦੱਸਣ ਯੋਗ ਨਹੀਂ ਹੈਗੇ।
ਜੀ
ਬੁੜੀਆਂ ਇੰਨੀਆਂ ਆ ਕੇ ਤਾਹਾਂ ਮਾਰਦੇ ਆ, ਗੱਲ ਛੱਡ ਦਿਓ।
ਜੀ
ਛੋਟੇ ਛੋਟੇ ਬੱਚੇ ਨਾਲ ਲੈ ਕੇ ਜੋ ਗੱਡੀ ਪਿੰਡ ਲੈ ਕੇ ਨਿਕਲਦਾ, ਮੈਂ ਪਿੰਡ ਜਾਂਦਾ ਤੇ ਗੱਡੀ ਮੂਹਰੇ ਹੋ ਕੇ ਬੁੜੀਆਂ ਆਪ ਰੋਕਦੀਆਂ ਵੀ ਸਾਡਾ ਪੋਤਾ ਜਵਾਕ ਖਰਾਬ ਹੋ ਗਿਆ, ਸਾਡਾ ਰੁਲ ਗਿਆ, ਘਰ ਜਮਾਂ ਹੀ ਖਰਾਬ ਹੋ ਗਿਆ, ਸਾਡਾ ਉਹ ਹੋ ਗਿਆ, ਸਾਡਾ ਜੋ ਹੋ ਗਿਆ।
ਜੀ ਜੀ
ਇੰਨੇ ਲੋਕ ਦੁਖੀ ਆ ਇਸ ਕੰਮ ਤੋਂ, ਜਾਣੀ ਗੱਲ ਛੱਡ ਦਿਓ।
ਜੀ ਜੀ। ਸੋ ਜਿਵੇਂ ਕਿ ਅੱਠ ਨਵੰਬਰ ਨੂੰ ਸਹੁੰ ਚੁੱਕ ਸਮਾਗਮ ਹੋਇਆ ਤੇ ਉਸ ਤੋਂ ਬਾਅਦ ਥੋੜ੍ਹੇ ਦਿਨ ਹੋਇਆ ਮੈਂਬਰਾਂ ਦੀ ਸਹੁੰ ਚੁੱਕ ਸਮਾਗਮ ਹੋਈ ਹੈ। ਆਪਾਂ ਪਿੰਡ ਦੇ Sarpanch ਸਾਹਿਬ ਤੋਂ ਲੈਣ ਆਏ ਸੀ ਬਾਇਓਡਾਟਾ ਵੇਰਵਾ ਵੀ ਕੀ ਤੁਸੀਂ ਸ਼ੁਰੂ ਕੀਤਾ, ਕੀ ਕਰਨਾ ਚਾਹੁੰਦੇ, ਬਾਕੀ ਅਸੀਂ ਦੇਖ ਵੀ ਰਹੇ ਹਾਂ। ਸਭ ਤੋਂ ਪਹਿਲੀ ਵਧੀਆ ਸੋਚ ਜਿਹੜੀ ਇਹਨਾਂ ਦੀ ਇਹ ਲੱਗੀ ਵੀ ਪਿੰਡ 'ਚ ਪਹਿਲਾਂ ਇਹਨਾਂ ਦਾ ਕਹਿਣ ਦਾ ਭਾਵੇਂ ਕੰਮ ਤਾਂ ਬਾਅਦ 'ਚ ਹੁੰਦੇ ਨੇ, ਘੱਟ ਹੁੰਦੇ ਆ ਵੱਧ ਹੁੰਦੇ ਆ, ਉਹ ਕੋਈ ਮਾਇਨੇ ਨਹੀਂ ਰੱਖਦਾ।
ਪਿੰਡ ਦੇ ਵਿੱਚ ਆਪਾਂ ਪਿੰਡ ਪਿੰਡ ਦੇ ਵਿੱਚ ਨਸ਼ਾ ਰੋਕਣ ਦਾ ਇੱਕੋ ਇੱਕ ਤਰੀਕਾ ਰਹਿ ਗਿਆ। ਪਿੰਡ ਪਿੰਡ ਦੇ ਵਿੱਚ ਇਹਨਾਂ ਹੀ ਤਰ੍ਹਾਂ ਜਿਵੇਂ ਐਕਟਿਵ ਨੇ, ਕੋਸ਼ਿਸ਼ ਕਰ ਰਹੇ, ਇੱਕ ਵਾਰ ਇਹਨਾਂ ਨੇ ਵਾਰਨਿੰਗ ਦਿੱਤੀ ਆ ਜਿਹੜੇ ਥੋੜ੍ਹਾ ਬਹੁਤ ਕਰਦੇ ਸੀ ਜਾਂ ਵੇਚਦੇ ਸੀ, ਇਸ ਤੋਂ ਬਾਅਦ ਇਹ ਪੂਰੇ ਐਕਟਿਵ ਨੇ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕਰਨਗੇ। ਤੇ ਵੱਡੀ ਗੱਲ ਇਹੀ ਆ ਵੀ ਸੋਚ ਇਹੀ, ਪਹਿਲਾਂ ਆਪਾਂ ਜਵਾਨੀ ਬਚਾਉਣੀ ਆ, ਜੇ ਜਵਾਨੀ ਬਚੂ ਤਾਂ ਕੰਮ ਤਾਂ ਉਹ ਜਵਾਨ ਆਪ ਹੀ ਕਰ ਲੈਣਗੇ ਜੀ। ਹੁਣ ਮੰਨ ਲਓ ਆਪਾਂ ਕਿਸੇ ਦੇ ਕੋਈ ਕਹਿੰਦਾ ਵੀ ਆਪਣੀ ਇੱਥੇ ਗਲੀ ਪੱਕੀ ਕਰਵਾ ਦਿਓ, ਸਾਡੇ ਘਰ ਦਾ ਕੰਮ ਕਰਵਾ ਦਿਓ, ਜਦੋਂ ਉਹਨਾਂ ਦਾ ਬੱਚਾ ਆਪ ਕੰਮ ਕਰਨ ਵਾਲਾ ਕਾਬਲ ਹੋ ਗਏ ਤਾਂ ਆਪਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ, ਉਹ ਆਪ ਹੀ ਕਰ ਲੈਣਗੇ।
ਆਟੋਮੈਟਿਕ ਕੋਈ ਲੋੜ ਨਹੀਂ ਪੈਂਦੀ, ਆਟੋਮੈਟਿਕ ਹੀ ਹੋ ਜਾਣਾ।
ਇਹ ਤਾਂ ਇੱਕ ਦਿਖਾਵਾ ਹੋ ਗਿਆ ਨਾ। ਸੋ ਇਹ ਸੋਚ ਬਹੁਤ ਵਧੀਆ ਲੱਗੀ Sarpanch ਸਾਹਿਬ ਦੀ। ਕੋਸ਼ਿਸ਼ ਕਰਦਾ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਇਹੀ ਮੁਹਿੰਮ ਚਲਾਓ ਤੇ ਦੂਜੀ ਜਿਹੜੇ ਪਿੰਡ ਦੇ ਲੋਕ ਆ ਕੋਸ਼ਿਸ਼ ਕਰਿਆ ਕਰਨ Sarpanch ਸਾਹਿਬ ਤੋਂ ਜੋ ਕੰਮ ਕਰ ਰਿਹਾ ਉਹਦਾ ਵੇਰਵਾ ਲਿਆ ਜਾਵੇ, ਕਿੱਥੋਂ ਕੁ ਤੱਕ ਕਰ ਰਿਹਾ, ਕੀ ਕਰ ਰਿਹਾ। ਤੇ ਜਿਵੇਂ ਵਾਅਦਿਆਂ ਦੀ ਗੱਲ ਕੀਤੀ, ਵਾਅਦੇ ਤੋਂ ਲੋਕ ਅੱਕੇ ਪਏ ਆ, ਵਾਅਦੇ ਤਾਂ ਕਰ ਦਿੰਦੇ ਆ, ਕਰ ਦਾਂਗੇ, ਬਾਅਦ ਦੇ ਵਿੱਚ ਤਾਂ ਕੰਮ ਕਰਕੇ ਦਿਖਾਵਾਂਗੇ। ਆਪਾਂ ਅਪਡੇਟ ਲੈਂਦੇ ਰਹਿਣੀ ਜੀ ਤੁਹਾਡੇ ਤੋਂ, ਮਹੀਨੇ ਦੋ ਮਹੀਨੇ ਬਾਅਦ ਆਪਾਂ ਅਪਡੇਟ ਲੈਂਦੇ ਰਹਿਣਾ ਵੀ ਕਿਹੜੇ ਕਾਰਜ ਸ਼ੁਰੂ ਕੀਤੇ, ਕੀ ਚੱਲ।
ਉਹ ਜਦੋਂ ਮਰਜ਼ੀ ਜਦੋਂ ਮਰਜ਼ੀ ਆਪਾਂ ਮਤਲਬ ਨਿੱਤ ਦੀ ਨਿੱਤ ਲਈ ਚਲੋ, ਸ਼ਾਮ ਦੀ ਸ਼ਾਮ ਮੈਨੂੰ ਕੋਈ ਚੱਕਰ ਨਹੀਂ ਉਹਦਾ, ਜਦੋਂ ਮਰਜ਼ੀ ਆਓ ਕੋਈ ਚੱਕਰ ਨਹੀਂ।
ਜੀ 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 ਜੀ
ਜਿਹੜੀ ਨਾਲ ਕਰਿਆ ਕੰਮ ਤਾਂ ਦੱਸਾਂਗੇ ਨਾਲ ਦੀ ਨਾਲ, ਕੋਈ ਨਾ ਹੱਕ ਆਪਣਾ ਡਿਊਟੀ ਹੈ ਇਹ।
ਬਿਲਕੁਲ ਬਿਲਕੁਲ
ਜੇ ਪੰਜ ਸਾਲ ਲੋਕਾਂ ਨੇ ਲਾਈ ਆ ਤਾਂ ਆਪਾਂ ਨੂੰ ਦਿੱਤਾ ਹੈ ਇਹ, ਤੇ ਆਪਾਂ ਜ਼ਰੂਰ ਕਰਾਂਗੇ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ। ਯਾਨੀ ਦੋ ਕੰਮ ਕੀਤੇ, ਇੱਕ ਨਸ਼ਿਆਂ ਤੇ ਪੂਰਾ ਸਖਤ ਹੋਇਆ ਤੇ ਨਸ਼ੇ ਵਾਲੇ ਜੇ ਬਾਈ ਚਾਂਸ ਮੰਨ ਕੇ ਚਲੋ ਨਸ਼ਾ ਕਰਨ ਵਾਲਾ ਜਾਂ ਵੇਚਣ ਵਾਲਾ ਤੁਹਾਡਾ ਕੋਈ ਆਪਣਾ ਕਲੋਜ਼ ਦਾ ਹੋਇਆ, ਉਹਦੇ ਤੇ ਫਿਰ ਕਿ
ਕੋਈ ਹੋਵੇ ਚ ਮੇਰਾ ਸਕਾ ਬੇਟਾ ਵੀ ਹੋਵੇ ਜਾਂ ਸਕਾ ਭਾਈ ਵੀ ਹੋਵੇ, ਮੈਂ ਉਹ ਨਹੀਂ ਬਖਸ਼ੂੰਗਾ ਕਿਸੇ ਨੂੰ ਨਹੀਂ, ਮੈਂ ਕੁੱਲ ਕੁੱਲ ਬੰਦੇ ਦੀ ਖਾਤਰ।
ਇਸ ਕਿਸੇ ਨੂੰ ਨਹੀਂ, ਮਤਲਬ ਸਾਰਿਆਂ ਲਈ ਇੱਕੋ ਰੂਲ ਆ, ਕਾਨੂੰਨ ਸਾਰਿਆਂ ਲਈ ਇੱਕੋ ਆ। ਤੇ ਮੈਸੇਜ ਵੀ ਆ ਪਿੰਡ ਵਾਲਿਆਂ ਨੂੰ, ਸਾਰਾ ਪਿੰਡ ਤਕਰੀਬਨ ਆਪਾਂ ਨੂੰ ਦੇਖਦਾ ਵੀ ਕੱਲ੍ਹ ਨੂੰ ਇਹਨਾਂ ਨੂੰ ਇਹ ਨਹੀਂ ਆ ਕੇ ਕਹਿਣਾ ਵੀ ਆਪਾਂ ਤੁਹਾਡੇ ਨਾਲ ਖੜੇ ਸੀ ਜਾਂ ਆਪਾਂ ਤੁਹਾਡੇ ਕਲੋਜ਼ ਤੋਂ ਆ, ਵੀ ਸਾਰਿਆਂ ਨੇ ਰੂਲ ਇੱਕ ਹੀ ਆ ਤੇ ਆਪਣਾ ਇਹ ਚੀਜ਼ ਤੇ ਕੰਟਰੋਲ ਕਰ ਲਓ।
ਨਸ਼ੇ ਦੀ ਤਾਂ ਬਕਾਇਦਾ ਨਾ ਦਾਰੂ ਹੋ ਗਈ, ਨਸ਼ਾ ਕੋਈ ਵੀ ਹੋ ਗਿਆ, ਕਿਸੇ ਦੀ ਮਗਰ ਮੈਂ ਥਾਣੇ ਵੀ ਨਹੀਂ ਜਾਊਂਗਾ
ਜੀ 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 ਬਿਲਕੁਲ ਬਿਲਕੁਲ।
ਕਿਸੇ ਬੰਦੇ ਦੀ ਖਾਤਰ ਵੀ।
ਜੀ ਜੀ
ਕੋਈ ਕਿਸੇ ਤੋਂ ਫੜਿਆ ਜਾਂਦਾ ਕੁਛ, ਨਾ ਤਾਂ ਮੇਰੇ ਕੋਲ ਆਵੇ ਕੋਈ ਤੇ ਨਾ ਮੈਂ ਕਿਸੇ ਦੀ ਖਾਤਰ ਜਾਣੀ ਹੈ।
ਜੀ ਜੀ ਜੀ
ਇਹ ਨਸ਼ੇ ਤੋਂ ਬਿਲਕੁਲ ਹੀ ਪਾਸੇ ਹੈ, ਸਾਰੀ ਪੰਚਾਇਤ ਦਾ ਸਾਡੇ ਇਹ ਰੂਲ ਹੈ।
ਬਿਲਕੁਲ ਬਿਲਕੁਲ। ਸੋ ਸ਼ੁਰੂਆਤ ਦੇ ਵਿੱਚ ਇਹ ਦੋ ਕੰਮ ਕੀਤੇ, ਤੀਜਾ ਇਹਨਾਂ ਨੇ ਗਿਣਾਇਆ ਨਹੀਂ, ਜਿਹੜਾ ਕੀਤਾ ਸਾਨੂੰ ਪਤਾ ਹੈ। ਪਹਿਲਾ ਕੰਮ ਨਸ਼ਾ ਰੋਕਣਾ, ਦੂਜਾ ਕੰਮ ਜਿਵੇਂ ਸਕੂਲ ਦੇ ਅੱਗੇ ਰਾਊਂਡ ਵਗੈਰਾ ਮਾਰਦੇ ਸੀ ਲੜਕੇ, ਤੰਗ ਪਰੇਸ਼ਾਨ ਕਰਦੇ ਉਹ। ਤੀਜਾ ਇਹਨਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਲਈ, ਉਹ ਤੁਸੀਂ ਗਿਣਾਇਆ ਨਹੀਂ ਖੁਦ, ਸਾਡੇ ਯਾਦ ਹੈ, ਸਾਨੂੰ ਪਤਾ ਹੈ।
ਚਲੋ ਨਹੀਂ ਆਪਾਂ ਸੇਵਾ ਕੀਤੀ ਆ, ਉਹ ਗਣਾਉਣ ਦੀ ਖਾਤਰ ਨਹੀਂ ਕੀਤੀ, ਇੱਕ ਮਨੋਂ ਸੇਵਾ ਕੀਤੀ ਹੈ।
ਜਾਂਦੀ ਸਾਡਾ ਨਹੀਂ, ਤੁਸੀਂ ਨਹੀਂ ਗਿਣਾਉਣਾ, ਸਾਨੂੰ ਸਾਡਾ ਫਰਜ਼ ਬਣਦਾ ਵੀ ਤੁਹਾਡੀ ਅਪਡੇਟ ਦੇਣੀ, ਤੁਸੀਂ ਕੀ ਕਰ ਰਹੇ ਹੋ।
ਹੂੰ ਹੂੰ ਹੂੰ
ਇਹ ਤਿੰਨ ਕੰਮ ਸ਼ੁਰੂਆਤ ਦੇ ਵਿੱਚ ਇਹਨਾਂ ਨੇ ਕੀਤੇ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ। ਤੇ ਅੱਗੇ ਜੇਕਰ ਆਲੇ ਦੁਆਲੇ ਜਿਹੜੀਆਂ ਪੰਚਾਇਤਾਂ ਬਣੀਆਂ ਉਸੇ ਤਰ੍ਹਾਂ ਉਹ ਵੀ ਕੰਮ ਕਰਨਾ ਸ਼ੁਰੂ ਕਰਨ, ਆਪਾਂ ਗਰਾਊਂਡ ਲੈਵਲ ਤੋਂ ਇਹ ਮੁਹਿੰਮ ਸ਼ੁਰੂ ਕਰਕੇ ਹੀ ਨਸ਼ਾ ਖਤਮ ਕਰ ਸਕਦੇ ਹਾਂ।
ਆਸੇ ਪਾਸੇ ਪਿੰਡਾਂ ਦੇ ਸਰਪੰਚਾਂ ਨੂੰ ਹੈ ਵੀ ਬੇਨਤੀ, ਕੋਈ ਨਾਲ ਲੱਗਦੇ ਪਿੰਡ ਆ ਨਾ, ਥੋੜ੍ਹਾ ਜਿਹਾ ਸਹਿਯੋਗ ਮੈਂ ਦੇਈ ਜਾਣ ਤੇ ਇਹ 'ਚ ਮੈਨੂੰ ਸੌਖਾ ਹੋ ਜਾਊ।
ਬਿਲਕੁਲ ਬਿਲਕੁਲ ਜੀ ਜੀ ਹਾਂਜੀ, ਨਾਲ ਆਪਣੇ ਮਤਲਬ ਕਿ ਨਾਲ ਦਾ ਪਿੰਡ ਹੁੰਦਾ, ਹੱਦ ਹੁੰਦੀ ਹੈ ਜੀ।
ਹਾਂ, ਜਿਵੇਂ ਮੈਂ ਹੁਣ ਅੱਜ ਤੋਂ ਮੈਂ ਚਾਰ ਵਾਰੀ ਦੀ ਫੜ ਲਿਆ ਮੁੰਡੇ, ਕਿਤੇ ਚਾਰ ਫੜਦਾ, ਕਿਤੇ ਤਿੰਨ ਫੜਦਾ, ਕਿਤੇ ਦੋ ਫੜਦਾ।
ਜੀ ਜੀ
ਰਣਸੀਂਹ ਵਾਲਾ ਵਾਟਰ ਬਾਕਸ ਆਪਣੇ ਨਾਲ, ਫੁੱਲ ਨਸ਼ਾ ਚੱਲਦਾ।
ਜੀ ਜੀ
ਜਦੋਂ ਮੁੰਡੇ ਉਹ ਫੜਦਾ ਜਾ ਕੇ ਉੱਥੇ, ਚਲੋ ਮੇਰਾ ਹੱਕ ਤਾਂ ਨਹੀਂ ਨਾਲ ਦੇ ਪਿੰਡ ਦਾ ਜਾ ਕੇ ਜਾਣੀ, ਮੈਂ ਜ਼ਰੂਰ ਪੰਗਾ ਲੈਂਦਾ, ਜੋ ਗੱਲ ਛੇੜਦਾ ਤੇ ਉਹ ਨਿਕਲਦੇ ਆ ਰਣਸੀਂਹ ਦੇ, ਰਣਸੀਂਹ ਦੇ ਆਈ ਘੂਰਦਾ, ਜਿਹੜਾ ਕੋਈ ਕਹਿਣ ਵਾਲਾ ਕਹਿਣਾ ਹੈ ਨਾ, ਉਹ ਚੀਜ਼ ਮੈਂ ਰੋਕ ਵੀ ਨਹੀਂ ਸਕਦਾ ਉੱਥੇ।
ਜੀ ਜੀ ਬਿਲਕੁਲ ਬਿਲਕੁਲ ਜੀ, ਉਹ ਕਿਉਂਕਿ ਦੂਜੇ ਪਿੰਡ ਦਾ ਦਖਲ ਅੰਦਾਜ਼ੀ।
ਜੇ ਥੋੜ੍ਹਾ ਜਿਹਾ ਸਹਿਯੋਗ ਦੇਣ ਮੇਰੇ ਨਾਲ Sarpanch ਆਸੇ ਪਾਸੇ ਦੇ, ਤੇ ਹੋ ਸਕਦਾ ਆਪਾਂ ਜਾਣੀ ਤੂੰ ਬਿਹਤਰ ਕਰਕੇ ਦਿਖਾਈਏ।
ਜੀ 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 ਸੋ ਤੁਸੀਂ ਵੀ ਕੋਸ਼ਿਸ਼ ਕਰੋ, ਨਾਲ ਦੇ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਸਾਰੇ ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਹੈ, ਕੋਸ਼ਿਸ਼ ਕਰੋ ਗਰਾਊਂਡ ਲੈਵਲ ਤੋਂ, ਪਿੰਡ ਲੈਵਲ ਤੋਂ ਗਲਤ ਬੰਦੇ ਨਾਲ ਤੁਰੋ ਨਾ, ਗਲਤ ਬੰਦੇ ਦਾ ਸਾਥ ਨਾ ਦਿਓ, ਕਿਉਂਕਿ ਇਹ ਤਾਂ ਜ਼ਰੂਰੀ ਹੈ, ਨਸ਼ਾ ਖਤਮ ਕਰ ਰਿਹਾ। ਬਾਕੀ ਹੋਰ ਕਾਫੀ ਕੁਝ ਪਹਿਲੇ ਦਿਨਾਂ ਤੋਂ ਚੱਲਦਾ ਰਿਹਾ, ਪਰ ਜਿਹੜੇ ਨਸ਼ੇ ਜਾਨਲੇਵਾ ਹੋ ਗਏ, ਘਰ ਖਰਾਬ ਕਰਦੇ ਆ, ਘਰ ਖਤਮ ਕਰਦੇ ਆ। ਸੋ ਸਾਨੂੰ Sarpanch ਸਾਹਿਬ ਦੀ ਸੋਚ ਬਹੁਤ ਵਧੀਆ ਲੱਗੀ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪੰਜਾਬ ਦੇ ਪਿੰਡ ਪਿੰਡ ਤੱਕ ਪਹੁੰਚ ਸਕੇ। ਧੰਨਵਾਦ।